ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਣਾਵਾਂਗੇ ਆਪਾਂ ਕੜੀ ਬਹੁਤ ਹੀ ਸੌਖੇ ਤਰੀਕੇ ਨਾਲ। ਕੜੀ ਬਣਾਉਣ ਦੇ ਵੀ ਕਈ ਤਰੀਕੇ ਨੇ, ਜਿਹੜੀ ਆਪਾਂ ਤਰੀਕੇ ਨਾਲ ਬਣਾਉਂਦੇ ਹਾਂ ਉਹ ਤੁਹਾਨੂੰ ਦੱਸਦੇ ਹਾਂ ਆਪਾਂ ਕਿਵੇਂ ਬਣਾਵਾਂਗੇ। ਆਪਣੇ ਕੋਲੇ ਲੱਸੀ ਤਾਂ ਹੈ ਨਹੀਂ ਗੀ ਸੀਗੀ, ਆਪਾਂ ਨੇ ਦੋ ਕੌਲੀਆਂ ਦਹੀਂ ਦੀਆਂ ਲੈ ਲਈਆਂ, ਉਹਨੂੰ ਐਨ ਚੰਗੀ ਤਰ੍ਹਾਂ ਘੋਟ ਲਿਆ, ਘੋਟ ਕੇ ਉਹਦੀ ਲੱਸੀ ਬਣਾ ਲਈ ਸੀ। ਅਤੇ ਇਹਦੇ ਵਿੱਚ ਆਪਾਂ ਨੇ ਛੇ ਚਮਚੇ ਪਾਏ ਨੇ ਬੇਸਣ ਦੇ। ਆਪਾਂ ਨੇ ਬੇਸਣ ਇਹਦੇ ਵਿੱਚ ਪਾ ਤਾ ਅਤੇ ਹੁਣ ਐਨ ਚੰਗੀ ਤਰ੍ਹਾਂ ਨਾਲ ਇਹਦੀਆਂ ਜੋ ਵੀ ਗੱਠਾਂ ਨੇ ਉਹ ਆਪਾਂ ਐਨ ਚੰਗੀ ਤਰ੍ਹਾਂ ਨਾਲ ਇਹਨਾਂ ਨੂੰ ਮਿਕਸ ਕਰ ਦਾਂਗੇ। ਅਤੇ ਹੁਣ ਇਹਨੂੰ ਪੰਜ ਸੱਤ ਮਿੰਟ ਵਾਸਤੇ ਆਪਾਂ ਇਹਨੂੰ ਛੱਡ ਦਾਂਗੇ ਹੁਣ ਇੱਕਣੀ। ਅਤੇ ਫਿਰ ਅਗਲਾ ਪ੍ਰੋਸੈਸ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਕਿਵੇਂ ਤਿਆਰ ਕਰਨੀ ਹੈ ਕੜੀ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਜਿਹੜੇ ਸਾਡੇ ਨਵੇਂ ਭੈਣ ਭਰਾ ਆ ਚੈਨਲ ਨੂੰ, Happy family ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਆਪਾਂ ਨੇ ਜਿਹੜੇ ਜਿਹੜੇ ਮਸਾਲੇ ਲਏ ਨੇ ਉਹ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਆਪਾਂ ਨੇ ਕਸੂਰੀ ਮੇਥੀ ਲਈ ਆ, ਇੱਕ ਚਮਚਾ ਹਲਦੀ ਦਾ, ਅੱਧਾ ਚਮਚਾ ਆਪਣੇ ਦੇਗੀ ਮਿਰਚ ਦਾ, ਅੱਧਾ ਚਮਚਾ ਹੀ ਗਰਮ ਮਸਾਲਾ ਆ, ਨੂਣ ਹੋ ਗਿਆ ਆਪਾਂ ਸਵਾਦ ਅਨੁਸਾਰ, ਅਤੇ ਆਪਣੀ ਹੋ ਗਈ ਧਨੀਆ ਸਾਬਤਾ ਅਤੇ ਆ ਜੀਰਾ। ਇਹ ਜੀਰੇ ਨੂੰ ਅਤੇ ਧਨੀਏ ਨੂੰ ਆਪਾਂ ਗ੍ਰੈਂਡ ਕਰਾਂਗੇ। ਅਤੇ ਆਪਣੇ ਦੋ ਹੋ ਗਏ ਟਮਾਟੇ, ਚਾਰ ਪਿਆਜ਼, ਅਦਰਕ। ਆਪਾਂ ਨੇ ਜਿਹੜੀ ਆਹ ਹਰੀ ਮਿਰਚ ਗ੍ਰੈਂਡ ਕਰਕੇ ਰੱਖੀ ਹੋਈ ਆ, ਉਹ ਆਪਾਂ ਤਿੰਨ ਚਾਰ ਮਿਰਚਾਂ ਹਰੀਆਂ ਲਵਾਂਗੇ ਜੀ। ਇਹ ਆਪਣਾ ਹੋ ਗਿਆ ਮਸਾਲੇ ਦਾ ਸਮਾਨ। ਅਤੇ ਆਪਣਾ ਜਿਹੜਾ ਆਪਾਂ ਨੇ ਬੇਸਣ ਘੋਲ ਕੇ ਰੱਖਿਆ ਹੋਇਆ ਸੀ ਉਹ ਆਪਣਾ ਬਿਲਕੁਲ ਘੁਲ ਗਿਆ। ਹੁਣ ਆਪਾਂ ਇਹਨੂੰ ਗਰਮ ਪਾਣੀ ਕਰਦੇ ਹਾਂ ਇੱਕ ਪਾਸੇ, ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕੀ ਕਰਨਾ। ਆਪਾਂ ਨੇ ਜੀ ਅੱਧਾ ਕੌਲਾ ਪਾਣੀ ਦਾ ਪਾ ਕੇ ਗਰਮ ਰੱਖਤਾ, ਪਾਣੀ ਆਪਣਾ ਹੋ ਗਿਆ ਗਰਮ। ਹੁਣ ਆਪਾਂ ਨੇ ਜਿਹੜਾ ਇਹ ਬੇਸਣ ਦਾ ਘੋਲ ਤਿਆਰ ਕੀਤਾ ਸੀ, ਦੇਖੋ ਬਿਲਕੁਲ ਕੋਈ ਗੱਠ ਨਹੀਂ ਹੈਗੀ। ਅਤੇ ਹੁਣ ਇਹ ਸਾਰਾ ਹੀ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਹੁਣ ਆਪਾਂ ਸਲੋ ਗੈਸ ਰੱਖ ਕੇ ਇਹਨੂੰ ਬੇਸਣ ਨੂੰ ਪਕਾਵਾਂਗੇ।
ਇਹਨੂੰ ਅੱਧਾ ਘੰਟਾ ਆਪਣੇ ਲੱਗੂਗਾ ਕੜੀ ਤਿਆਰ ਹੋਣ ਨੂੰ। ਇਹਦੇ ਵਿੱਚ ਆਪਾਂ ਨੇ ਕੁਛ ਨਹੀਂ ਪਾਉਣਾ ਹੈਗਾ, ਲੂਣ ਮਿਰਚ ਮਸਾਲਾ ਜਿਹੜੇ ਆ ਉਹ ਆਪਾਂ ਤੜਕੇ ਦੇ ਵਿੱਚ ਹੀ ਪਾਵਾਂਗੇ ਜਦੋਂ ਆਪਾਂ ਤੜਕਾ ਲਾਵਾਂਗੇ। ਇਹਨੂੰ ਪਹਿਲਾਂ ਇਕੱਲੇ ਨੂੰ ਹੀ ਆਪਾਂ ਕੜੀ ਨੂੰ, ਕੜੀ ਦੇ ਘੋਲ ਨੂੰ ਆਪਾਂ ਪਕਾਵਾਂਗੇ। ਜੇ ਆਪਾਂ ਠੰਡਾ ਪਾਣੀ ਪਾ ਦਿੰਦੇ ਹਾਂ ਤਾਂ ਆਪਣੇ ਜਿਹੜਾ ਝੱਗ ਹੁੰਦੀ ਆ ਉਹ ਵਿੱਚ ਆਈ ਜਾਂਦੀ ਆ ਉੱਪਰ, ਫਿਰ ਉਬਲੀ ਜਾਂਦੀ ਆ, ਉਹਨੂੰ ਆਪਾਂ ਫਿਰ ਸਲੋਅ ਗੈਸ ਰੱਖਦੇ ਹਾਂ। ਇਹਦੇ ਨਾਲੋਂ ਬੈਸਟ ਆ ਪਹਿਲਾਂ ਆਪਾਂ ਗਰਮ ਪਾਣੀ ਕਰ ਲਓ, ਉਹਦੇ ਵਿੱਚ ਜਿਹੜਾ ਬੇਸਣ ਦਾ ਘੋਲ ਆ ਉਹ ਪਾਈਏ ਅਤੇ ਫਿਰ ਆਪਣਾ ਨਾਲੇ ਇਹ ਬਹੁਤ ਵਧੀਆ ਹੀ ਕੜੀ ਦਾ ਸਵਾਦ ਬਣਦਾ। ਹੁਣ ਆਪਾਂ ਜੀ ਇੱਕ ਪਾਸੇ ਤੜਕਾ ਕੱਟ ਲੈਂਦੇ ਹਾਂ। ਤੜਕਾ ਕੱਟ ਕੇ ਆਪਾਂ ਫਰਾਈ ਪੈਨ 'ਚ ਫਿਰ ਤੜਕਾ ਲਾਉਂਦੇ ਹਾਂ, ਜਾਨੂੰ ਆਪਣਾ ਇੱਧਰੋਂ ਕੜੀ ਬਣ ਜੂਗੀ। ਆਪਾਂ ਨੇ ਜੀ ਪਿਆਜ਼, ਅਦਰਕ, ਟਮਾਟਰ ਸਾਰਾ ਕੁਛ ਲਿਆ ਕੱਟ ਅਤੇ ਹੁਣ ਆਪਾਂ ਇੱਕ ਪਾਸੇ ਤੜਕਾ ਭੁੰਨ ਲੈਂਦੇ ਹਾਂ। ਆਪਣੀ ਕੜੀ ਇੱਕ ਪਾਸੇ ਰਿੱਝ ਰਹੀ ਆ। ਸਲੋ ਆਪਾਂ ਨੇ ਗੈਸ ਰੱਖਿਆ ਹੋਇਆ। ਦੇਖੋ ਜੀ, ਆਪਾਂ ਨੇ ਸਲੋ ਬਿਲਕੁਲ ਗੈਸ ਰੱਖਿਆ ਹੋਇਆ। ਜੇ ਆਪਾਂ ਗਰਮ ਪਾਣੀ ਦੇ ਵਿੱਚ ਬੇਸਣ ਘੋਲਿਆ ਹੋਇਆ ਪਾਉਂਦੇ ਹਾਂ ਤਾਂ ਫਿਰ ਆਪਣੇ ਨਾ ਹੀ ਉੱਪਰ ਨੂੰ ਉਬਾਲਾ ਆਉਂਦਾ, ਨਾ ਹੀ ਝੱਗ ਬਣਦੀ ਆ। ਝੱਗ ਵੀ ਤਾਂਹੀਓ ਬਣਦੀ ਆ ਜਦ ਆਪਾਂ ਠੰਡਾ ਪਾਣੀ ਪਾ ਦਿੰਦੇ ਹਾਂ। ਆਪਣਾ ਜੀ ਘਿਓ ਹੋ ਗਿਆ ਗਰਮ। ਆਪਾਂ ਇਹਦੇ ਵਿੱਚ ਹੁਣ ਪਹਿਲਾਂ ਜੀਰਾ ਪਾ ਦਿੰਦੇ ਹਾਂ। ਹੁਣ ਇਹਦੇ ਵਿੱਚ ਆਪਾਂ ਪਿਆਜ਼, ਅਦਰਕ ਪਾ ਦਿੰਦੇ ਹਾਂ। ਜੇ ਆਪਾਂ ਨੂੰ ਗਾੜਾ ਲੱਗਦਾ ਆ ਬੇਸਣ ਦਾ ਘੋਲ ਤੇ ਆਪਾਂ ਫਿਰ ਵਿੱਚ ਗਰਮ ਪਾਣੀ ਹੋਰ ਪਾ ਸਕਦੇ ਹਾਂ। ਕੜੀ ਬਣਾਉਣ ਦੇ ਵਿੱਚ ਬਹੁਤ ਤਰੀਕੇ ਨੇ। ਵਿੱਚ ਪਕੌੜੇ ਵੀ ਆਪਾਂ ਪਾ ਸਕਦੇ ਹਾਂ, ਆਲੂ ਵੀ ਕੱਟ ਕੇ ਪਾ ਸਕਦੇ ਹਾਂ। ਆਪਾਂ ਪਕੌੜੇ, ਆਲੂ ਵਗੈਰਾ ਇਹੋ ਜਿਹਾ ਕੁਛ ਨਹੀਂ ਪਾਵਾਂਗੇ। ਆਪਾਂ ਪਕੌੜਿਆਂ ਤੋਂ ਬਿਨਾਂ ਹੀ ਬਹੁਤ ਟੇਸਟੀ ਕੜੀ ਬਣਾਵਾਂਗੇ।
ਪਾਉਣ ਨੂੰ ਤਾਂ ਬਹੁਤ ਕੁਛ ਪਾ ਸਕਦੇ ਹਾਂ ਆਪਾਂ, ਪਰ ਕੜੀ ਬਣਾਉਣ ਦੇ ਤਰੀਕੇ ਬਹੁਤ ਨੇ ਅਤੇ ਇਹ ਤਰੀਕਾ ਬਹੁਤ ਅਲੱਗ ਆ। ਤੁਸੀਂ ਇਹ ਇਸ ਤਰ੍ਹਾਂ ਜ਼ਰੂਰ ਟਰਾਈ ਕਰਕੇ ਦੇਖਿਓ ਕੜੀ ਨੂੰ। ਵਾਰ-ਵਾਰ ਤੁਸੀਂ ਇਸ ਤਰ੍ਹਾਂ ਹੀ ਕੜੀ ਬਣਾਓਗੇ। ਨਾ ਹੀ ਆਪਾਂ ਨੂੰ ਕੋਲ ਖੜ੍ਹਨ ਦੀ ਜ਼ਰੂਰਤ ਆ। ਜੇ ਆਪਾਂ ਗਰਮ ਪਾਣੀ ਪਾਵਾਂਗੇ, ਕੜੀ ਨੂੰ ਅਲੱਗ ਤਰੀਕੇ ਨਾਲ ਪਹਿਲਾਂ ਪਕਾਵਾਂਗੇ। ਆਪਣੇ ਜੀ ਪਿਆਜ਼ ਗਏ ਭੁੱਜ, ਹੁਣ ਆਪਾਂ ਇਹਦੇ ਵਿੱਚ ਟਮਾਟਰ ਅਤੇ ਹਰੀ ਮਿਰਚ ਐਡ ਕਰ ਦਿੰਦੇ ਹਾਂ। ਆਪਣੀ ਇੱਧਰ ਜੀ ਕੜੀ ਵੀ ਬਣ ਕੇ ਬਿਲਕੁਲ ਰੈਡੀ ਆ। ਆਪਾਂ ਨੇ ਜੀ ਸਾਰੇ ਸੁੱਕੇ ਮਸਾਲੇ ਵੀ ਵਿੱਚ ਐਡ ਕਰਤੇ। ਆਪਣਾ ਮਸਾਲਾ ਗਿਆ ਭੁੱਜ। ਜਿਹੜਾ ਆਪਾਂ ਨੇ ਜੀਰਾ ਅਤੇ ਧਨੀਆ ਸੁੱਕਾ ਗ੍ਰਾਈਂਡ ਕੀਤਾ ਸੀ, ਉਹ ਵੀ ਪਾ ਦਿੰਦੇ ਆ ਵਿੱਚ। ਮਸਾਲੇ ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ। ਆਪਣੀ ਇੱਧਰ ਕੜੀ ਵੀ ਬਣ ਕੇ ਰੈਡੀ ਆ। ਹੁਣ ਇਹਦੇ ਵਿੱਚ ਆਪਾਂ ਇਹ ਸੁੱਕੇ ਮਸਾਲੇ ਐਡ ਕਰ ਦਿੰਨੇ ਆ। ਆਪਾਂ ਨੂੰ ਜੀ ਇੰਨੀ ਪਤਲੀ ਥੋੜ੍ਹੀ ਜਿਹੀ ਕੜੀ ਰੱਖਣੀ ਚਾਹੀਦੀ ਆ। ਇਹਨੇ ਠੰਡੀ ਹੋਈ ਨੇ ਉਦੋਂ ਵੀ ਵੱਧ ਗਾੜ੍ਹੀ ਹੋ ਜਾਣਾ।
ਇਹਨੂੰ ਪੰਜ ਕੁ ਮਿੰਟ ਆਪਾਂ ਹੋਰ ਥੋੜ੍ਹੀ ਜਿਹੀ ਪਕਾਵਾਂਗੇ, ਜਿਹੜੇ ਆਪਣੇ ਇਹ ਮਸਾਲੇ ਆ ਵਿੱਚ ਐਡ ਹੋ ਜਾਣਗੇ। ਆਪਾਂ ਨੂੰ ਜੀ ਇਹਦੇ ਵਿੱਚ ਪਕੌੜੇ ਪਾਉਣ ਦੀ ਲੋੜ ਨਹੀਂ ਪਈ ਹੈਗੀ, ਐਨ ਵਧੀਆ ਆਪਣੀ ਕੜੀ ਬਣ ਕੇ ਬਿਲਕੁਲ ਰੈਡੀ ਆ। ਆਪਣੀ ਜੀ ਕੜੀ ਬਣ ਕੇ ਬਿਲਕੁਲ ਰੈਡੀ ਆ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਜੀ ਵੀਡੀਓ ਦਾ ਕਰਦੇ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।